ਤਲ ਗੁਰ ਸੇਵੀਐ ਅਹੰ ਇਸ ਸਹਜ ਸੁਭਾਅ ਦਰਸ਼ਨ ਪਰਸੇ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵੈ ਸਿਫਤਖ ਸੰਮਦੀ ਨੂਰ ਸੋਹ ਕੁਰਸੋ ਝੱਟੀ ਆ ਤੁਦ ਡਿਠੇ ਸੱਚੀ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਆ ਸਜਣ ਸੱਚਾ ਪਾਤਸ਼ਾਹ ਸਿਰਸ਼ੋ ਦਾਸ ਆ ਜਿਸ ਪਾਸ ਮਹਿਠਿਆ ਸੋਹੀਐ ਸਬਨਾਂ ਦਾ ਵੀ ਸੋਹੂ ਸਜਣ ਸੱਚਾ ਪਾਤਸ਼ਾਹ ਸਿਰਸ਼ੋ ਦਾ ਸ਼ਾਹ ਜਿਸ ਪਾਸ ਮਹਿਠਿਆ ਸੋਹੀਐ ਸਤਨਾਮ ਦਾ ਵਿਸਾਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਬ ਜਰੀਆ ਤਬ ਹੋਏ ਭਸਮ ਤਨ ਰਹਿ ਕਿਰਮ ਦਲ ਖਾਈ ਚੀ ਗਗਰ ਨੀਰ ਪਰਤ ਹੈ ਯਾ ਤਨ ਕੀ ਇਹ ਹੈ ਬਡਾਈ ਜਬ ਜਰੀਆ ਤਬ ਹੋਏ ਪਸਮ ਤਨ ਰਹਿ ਕਿਰਮ ਦਲ ਖਾਈ ਕਚੀ ਗਗਰ ਨੀਰ ਪਰਤ ਹੈ ਤਨ ਕੀ ਇਹ ਬਡਾਈ ਕਾਹੇ ਭਈਆ ਫਿਰ ਤਾ ਫੁੱਲ ਆ ਫੁੱਲ ਆ ਜਬ ਦਸ ਮਾਸ ੁਰਦ ਮੁਖ ਰਹਤਾ ਸੋ ਦਿਨ ਕੈਸੇ ਭੁੱਲਿਆ मधुमाखी त्यों सठोर रस जोर, जोर तन किया मर्तिबा ਕੀ ਹੋ ਦੀਆ ਦੇ ਹੋਰੀ ਲੋ ਬਰੀ ਨਾਰ ਸੰਗ ਭਈ ਅਗ ਸੱਜਣ ਸੁਹਿਲਾ ਕਟ ਲਾ ਸਭ ਲੋਗ ਕੁਟੰਬ ਭਇਓ ਅਗਹੰਸ ਅਕੇਲਾ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗਰਸ ਕੂਆ ਛੁੱਟੀ ਮਾਇਆ ਜਿਉ ਨਲਨੀ ਭ੍ਰਮ ਸੁਆ ਕਹਤ ਕਬੀਰ ਸੁਨੋ ਰੇ ਪ੍ਰਾਨੀ ਪਰੇ യാ നലിന പ്രമ സൂ ਸਾ ਵਾਹੀ ਗੁਰੂ ਜੀ ਕੀ ਫਤਿਹ ਜਬ ਜਰੀਏ ਤਦ ਹੋਏ ਭਸਮ ਤਨ ਰਹਿ ਕਿਰਮ ਦਲ ਖਾਈ ਚੀ ਗੱਗਰ ਨੀਰ ਪਰਤ ਹੈ ਓ ਤਨ ਕੀ ਇਹ ਹੈ ਬਡਾਈ ਰਗ ਸੋਰਠ ਬਾਣੀ ਭਗਤ ਕਬੀਰ ਜੀ ਕੀ